ਗੇਮ ਸ਼ੁਰੂ ਹੋ ਗਈ ਹੈ।
ਹੌਲੀ ਹੌਲੀ ਹੌਲੀ। ਓਏ ਬਸ ਆਈ ਓਏ, ਰੁਕ ਜਾ ਰੁਕ ਜਾ। ਓ ਭਲਵਾਨ ਇੱਧਰ ਆ ਜਾ। ਓਏ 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 ਓਏ, ਹੌਲੀ ਕਰ ਲਾ, ਹੌਲੀ। ਆ ਦੇ ਆ ਦੇ ਆ ਦੇ ਆ ਦੇ ਆ ਦੇ ਕਾਲਰ ਤੋਂ ਉਹ ਜਿਹਦੀ ਗੱਡੀ ਆ। ਭੰਗੜਾ ਪੈਂਦਾ ਹੀ ਜਾਊ ਕਹਿੰਦੇ ਅੱਜ ਅੰਦਰ ਨੂੰ। ਹਾਂਜੀ, ਆ ਜਾ ਆ ਜਾ ਆ ਜਾ ਚਾਚਾ ਫੇ ਆ ਜਾਓ ਆ ਜਾਓ ਆ ਜਾਓ ਆ ਜਾਓ।
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ ਹੈ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਚੱਲਾਂ।
ਇਹ ਆ ਗਈ ਜੀ ਗੇਮ।
ਗੇਮ ਸ਼ੁਰੂ ਹੋ ਗਈ ਹੈ।
ਆ ਦੋ ਲਾ ਦੋ ਮਿੰਟ ਰੁਕ। ਉਹ ਮੈਂ ਗੁੱਟ ਮਰ ਗਿਆ, ਉਹ ਉਧਰ ਬੜਿਆ ਆ ਭਾਜੀ ਦੇਖ ਲੈ। ਉਹ ਗੁੱਟ ਬਣਾ ਗਈ ਜੀ ਗੋਲੇ ਦੀ ਵਾਰੀ। ਰੁਕ ਜਾ, ਤੈਨੂੰ ਖੜਾ ਕਰ ਦਵਾਂ।
ਧੱਕਾ ਨਾ ਦਿਓ, ਮੈਂ ਤੁਹਾਨੂੰ ਪਹਿਲੂ ਦੱਸ।
ਨਹੀਂ ਨਹੀਂ, ਪਤਾ ਨਹੀਂ ਨਹੀਂ ਭਾਜੀ, ਏਦਾਂ ਪਿੱਛੇ ਨਹੀਂ, ਵਿੱਚ ਹੀ ਰਹੋ। ਰੁਕ ਜਾ, ਖੜਾ ਹੋ ਪਹਿਲਾਂ। ਖੜਾ ਹੋ, ਤੈਨੂੰ ਦਿਖਾ ਦਵਾਂ।
ਪਹਿਲਾਂ ਸੱਜੇ ਸੱਜੇ ਪਾਸੇ ਨੂੰ ਹੋ, ਸਿੱਧੇ ਹੋ ਭੈਣ ਦਾ ਯਾਰ।
ਆ ਜਾ, ਖੜਾ ਹੋ, ਤੈਨੂੰ ਦਿਖਾ ਦਵਾਂ, ਰੁਕ ਜਾ।
ਘੁਮਾ ਦੇ ਇਹਨੂੰ, ਗੋਲ ਗੋਲ ਗੇੜਾ ਦੇ ਦੇ ਇਹਨੂੰ।
ਓਏ ਧੱਕਾ ਨਹੀਂ ਦੇਣਾ।
ਆ ਥੱਲੇ ਬੈਠਾ, ਉਧਰ ਹੀ ਬੈਠਾ, ਉਧਰ ਹੀ। ਆ ਗਿਆ ਉੱਥੇ, ਉੱਥੇ ਬੈਠਾ। ਉਹਦੀ ਮੇਰੇ ਗੋਲੀ।
ਏਦਾਂ ਨਹੀਂ, ਏਦਾਂ ਨਹੀਂ, ਆਹ ਗੱਲ ਤੇ ਏਦਾਂ ਨਹੀਂ, ਏਦਾਂ ਨਹੀਂ।
ਆ ਗਲਤ ਬਈ। ਚਲੋ ਨਹੀਂ ਦੀ
ਨਹੀਂ, ਮੇਰੀ ਵਾਰੀ ਲਾ, ਮੈਂ ਲਾਉਣਾ ਵਾਰੀ, ਰੁਕ ਜਾਓ।
ਦੇਖ ਕੇ
ਹੁਣ ਮੈਂ ਚੱਲਦਾ ਚੱਲਦਾ, ਜਿਹਦੇ ਪੈਂਦੀਆਂ ਹੁੰਦੀਆਂ ਉਹ ਦਿਖਾਇਆ ਕਰ ਰੋਜ਼।
ਬੱਜਾ ਕਿ ਆ ਆ ਖੂੰਜਾ ਸਾਂਭੀ ਭੈਣ ਦਾ ਯਾਰ ਸਾਰੀ ਤੋਂ
ਥੱਲੇ ਨਹੀਂ ਬਹਿਣਾ ਤੂੰ।
ਗਰੀਬ ਇੱਥੇ ਬਹਿ ਗਿਆ, ਤੂੰ ਸਾਲਾ ਇਹ ਢੂਈ ਤੇ ਬਹੁਤ ਛੱਡੀਆਂ। ਰੁਕ ਜਾ, ਰੁਕ ਜਾ।
ਚਲੋ।
ਆ ਪਿੰਡ ਓਏ ਆ ਗਲਤ ਗੱਲ ਆ, ਤੂੰ ਗਲਤ ਆ ਯਾਰ।
ਆ ਬੁੱਧੂ, ਆ ਬੁੱਧੂ, ਬੁੱਧੂ
ਉਹ ਨਹੀਂ, ਲੱਤ ਨਹੀਂ ਮਾਰਨੀ ਹੁੰਦਾ ਭਾਜੀ, ਫਿਰ
ਨਹੀਂ, ਮੈਂ ਨਹੀਂ, ਇਹਨੇ ਮਾਰਿਆ ਇਹਦੇ।
ਆ ਕੋਈ
ਚੱਪਲ ਮਾਰੀ, ਚੱਪਲ, ਚੱਪਲ।
ਲੱਤ ਮਾਰੀ, ਚਪਲੀ ਮਾਰੀ।
ਚੱਪਲੀ।
ਭਲਵਾਨ ਦੀ ਲਾਈਏ ਨੰਬਰ। ਨਹੀਂ ਨਾ, ਭਲਵਾਨ ਆ ਜਾ, ਆ ਫੜ, ਤੂੰ ਫੜ ਓਏ, ਆ ਜਾ।
ਭਲਵਾਨ ਦੇ, ਭਲਵਾਨ ਦੇ ਪਾਣੀ। ਚੱਲ ਭਲਵਾਨ,
ਹੁਣ ਚੱਲ ਹੀ ਰਹਿਣ ਦੇ, ਚੱਲ ਆ ਜਾ। ਓਏ ਨਹੀਂ ਲੋ,
ਕੋਈ ਨਹੀਂ, ਚੱਲਣ ਦੇ, ਚੱਲਣ ਦੇ।
ਭਲਵਾਨ ਬਸ ਹੋ ਗਿਆ, ਬਸ।
ਨਹੀਂ ਨਹੀਂ, ਚੱਲਣ ਦੇ।
ਭਲਵਾਨ ਖੂੰਜੇ ਆ, ਹਾਂ, ਮਗਰ ਨੂੰ ਖੂੰਜੇ ਚ, ਮਗਰ ਨੂੰ ਖੂੰਜੇ ਚ।
ਬਸ।
ਉਹ ਸੋਫੇ ਤੇ ਸੋਫਾ।
ਅੱਗੇ ਅੱਗੇ ਜਾ, ਅੱਗੇ ਜਾ ਭਲਵਾਨ, ਅੱਗੇ ਅੱਗੇ ਜਾ, ਅੱਗੇ ਅੱਗੇ।
ਅੱਗੇ ਜਾ, ਅੱਗੇ।
ਆ ਮੇਰਾ
ਉਹ ਨਹੀਂ, ਮੈਂ ਬੰਨ ਕੇ ਆਉਣਾ, ਰੁਕ ਜਾ ਇੱਕ ਵਾਰੀ।
ਬੰਦ ਕਰ ਲਾ।
ਆ ਯਾਰ, ਆ ਲੰਬਾ ਲੜ ਜਾ ਪਿੰਦਿਆ, ਫਸਣਾ ਵਿੱਚ। ਆ ਗੱਠਾਂ ਜੀਆਂ ਪਾ ਕੇ ਕਰ ਲੈ, ਕਰ ਲਾ।
ਰੋ ਜਾਓ ਫਿਰ, ਦੋ ਮਿੰਟ ਸੈੱਟ ਕਰ ਲਾਂਦਾ, ਸੈੱਟ ਕਰ ਲਾਂਦਾ।
ਉਹ ਬੁੱਧੂ ਨਿਕਲ ਲੱਗਾ ਪਿੱਛੇ।
ਨਹੀਂ ਨਹੀਂ, ਨਿਕਲਣਾ ਨਹੀਂ
ਆ ਲੈ ਬੁੱਧੂ, ਸਾਰੇ ਜਣੇ ਵਿੱਚ ਹੀ ਆ ਤੇਰੇ ਸਾਹਮਣੇ।
ਐਦਾਂ ਨਹੀਂ, ਆ ਗੱਲ ਗਲਤ ਹੈ। ਅੱਜ ਜਿਹੜਾ ਨਿਕਲਿਆ ਪਿੰਦੇ ਦੱਸ ਦੇ।
ਪੂਜਾ ਫੜ ਲਾ, ਫੜ ਲਾ। ਫਿਰ ਨਾਲ ਹੀ ਰੁਕ ਜਾਓ ਤੁਸੀਂ।
ਭਾਈ ਤੂੰ ਤਾਂ ਆਪ ਨਿਕਲੇ ਸੀ।
ਓਕੇ। ਕੱਸਦੇ ਬਹੁਤ ਆ, ਸੈੱਟ ਆ।
ਹਿੱਟ ਵਾ ਹਿੱਟ ਵਾ, ਰੁਕ ਜਾਓ ਦੋ ਮਿੰਟ, ਘੁਮਾ ਦਵਾਂ ਤੁਹਾਨੂੰ।
ਲੈ,
ਇੱਕ ਮਿੰਟ ਭਾਜੀ, ਪਹਿਲਾਂ ਅੰਦਰ ਕਰ ਦੂ।
ਆ ਸੋਫਾ ਕਰ, ਸੋਫਾ ਕਰ, ਉਹਨੂੰ ਘੁਮਾਉਣਾ ਆ ਭਾਜੀ ਨੂੰ।
ਉਹ ਆਹ ਕੀ ਹੋ ਗਿਆ?
ਕਿੱਧਰ ਜਾਂਦਾ?
ਉਹ ਧੱਕੇ ਨਹੀਂ ਮਾਰਨਾ ਕਿਸੇ ਨੂੰ। ਚਲਿਏ। ਉਹ ਗੁਰਜਾਪ ਸ਼ੁਰੂ ਆ।
ਹਾਂਜੀ ਹਾਂਜੀ।
ਇਧਰਲੇ ਖੂੰਜੇ।
ਆ ਗਿਆ।
ਸਿੱਧੇ ਹੀ ਸਿੱਧੇ ਹੀ, ਖੱਬੇ ਹੱਥ ਤੋਂ ਸਿੱਧੇ ਹੀ, ਖੱਬੇ ਹੱਥ ਤੋਂ ਸਿੱਧੇ ਹੀ। ਆ ਦੇ ਨਾਲ ਲਾ ਲਾ ਦੇ।
ਬਾਹਰ ਗਏ ਭਾਜੀ।
ਬਾਹਰ ਹੀ ਅੰਦਰ ਆ।
ਆਓ ਤੇ ਦੇਖਣ ਡਿਆ ਥੱਲੇ।
ਗੋਲੇ ਭਾਜੀ ਬਾਹਰ ਗਏ।
ਹਾਏ।
ਰੁਕ, ਮੈਨੂੰ ਕਸਮ ਦੇ।
ਬਸ ਲਾ, ਉਹ ਨਹੀਂ ਦੀਦਾ।
ਭਾਜੀ, ਉਹ ਵਾਈਫਾਈ ਦੇ ਡੱਬੇ ਦਾ ਢੱਕਣ ਜਿਹਾ ਡਿੱਗ ਗਿਆ ਨਿੱਕੀ ਵਾਲੀ।
ਆ ਇੱਧਰ ਪਿੱਛੇ ਫੇ ਦੀ ਗੱਡੀ ਤੇ ਡਰਾਈਵਰ ਕਹਿੰਦੇ ਧੁੰਦ ਵਾਲਾ ਆ ਗਿਆ। ਹੁਣ ਦੇਖੀ ਹੁਣ ਕੀ ਕਰਦਾ। ਗੱਡੀ ਛਿੱਲ ਨਾ ਨਹੀਂ ਇੱਥੇ, ਧਿਆਨ ਨਾਲ ਗੱਡੀ। ਦੋ ਸੈਲਫਾਂ ਮਾਰ ਕੇ ਸਟਾਰਟ ਕੀਤੀ ਇੱਧਰ। ਇਹ ਦੇਖਿਓ ਜੀ ਇੱਧਰ। ਚੱਲ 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 ਚੱਲ। ਉਧਰ ਖੇਰ ਹੀ ਨਹੀਂ ਪਤਾ ਲੱਗਦਾ ਉਹਨੂੰ। ਚੱਲਦਾ ਸਹੀ, ਚੱਲ
ਗੇਰ ਹਾਲੇ ਵੀ ਨਹੀਂ ਪਿਆ।
ਚੱਲ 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 ਚੱਲ, ਹੌਲੀ ਹੌਲੀ। ਉਧਰ ਸ਼ੀਸ਼ੇ ਦੇਖ ਕੇ ਹੌਲੀ ਰੱਖੀ, ਹੌਲੀ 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 ਗੋਲੇ ਹੌਲੀ।
ਦੋਨਾਂ ਦੋਨਾਂ ਉਹ ਸਟੀਅਰਿੰਗ ਵੀ।
ਓਏ ਉਧਰ ਨੂੰ ਰੱਖ ਥੋੜੀ, ਉਧਰ ਨੂੰ, ਉਧਰ ਨੂੰ। ਹਾਂ ਹਾਂ ਹਾਂ, ਹੌਲੀ ਹੌਲੀ ਹੌਲੀ, ਸਿੱਧੀ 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 ਚੱਲਾਂ ਦੇ ਸਿੱਧੀ। ਚੱਲ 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 ਚੱਲ, ਸਿੱਧੀ ਸਿੱਧੀ ਸਿੱਧੀ।
ਮੋੜ ਦੇ, ਮੋੜ ਦੇ।
ਘਾਬਰਿਆ ਹੀ ਬਹੁਤ ਆ, ਬਹੁਤ ਇਹਨੂੰ ਲੜਾਕੂ ਜਹਾਜ਼ ਫੜਾਇਆ। ਹੌਲੀ ਹੌਲੀ ਓਏ, ਹੌਲੀ ਹੌਲੀ ਹੌਲੀ, ਚੱਲ ਚੱਲ, ਉਧਰ ਕੱਟ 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 ਕੱਟ।
ਓਏ ਉਹ ਚੀਕਾਂ ਮਾਰੀ ਜਾਂਦੇ ਯਾਰ, ਉਹਨਾਂ ਕਹਿੰਦਾ ਮਰ ਗਈ ਭੈਣ ਦੇ ਤੇ ਸੱਤ ਫੜੀ ਆ।
ਓਏ ਚੱਲ ਚੱਲ, ਓਏ ਪਿੱਛੇ ਦੇਖੀ। ਲਓ ਜੀ, ਇੱਧਰ ਨਿਕਲ ਹੀ ਗਈ। ਥੋੜੀ ਪਿੱਛੇ ਕਰ ਥੋੜੀ, ਚੱਲ ਆ ਜਾ ਥੋੜੀ।
ਪਿੱਛੇ ਕਰਦੇ ਹੋਰ। ਦੰਦੀਆਂ ਕੱਢੀ ਜਾਂਦਾ।
ਉਹ ਇੰਨੀ ਜਗ੍ਹਾ ਉਹਨੂੰ ਕੋ ਪਿੱਛੇ ਕਰਦੇ ਤੇ ਦੰਦ ਕੱਢੀ ਜਾਂਦਾ ਗੋਲਾ। ਚਲੋ ਜੀ, ਕੱਢ ਹੀ ਲਈ। ਹੁਣ ਅੰਦਰ ਦਿਖਾਉਂਦੇ ਤੁਹਾਨੂੰ ਡਰਾਈਵਰੀ ਕਹਿੰਦੇ ਗੋਲੇ ਹੁਣਾਂ ਦੀ।
ਉਧਰਲੇ ਪਾਸੇ ਆ ਜਾਣਾ, ਕੁੰਡਾ ਇਧਰੋਂ ਲਾਤਾ ਕੋਈ।
ਤੋਰ
ਜਿਹੜੇ ਦਾ ਪੂਰਾ ਕਲੱਚ ਛੱਡਣਾ ਪੈਂਦਾ, ਫੇਰ ਤੁਰਦੀ।
ਤੁਸੀਂ ਚਲਾਏ ਟੈਂਪੂ ਆ ਪਹਿਲਾਂ, ਪੂਰਾ ਹੀ ਛੱਡਣਾ ਪੈਣਾ। ਉਹ ਇੱਧਰ ਦੇਖੀ, ਇੱਧਰ ਮੋਟਰਸਾਈਕਲ ਆ ਲੈ।
ਸਾਲਿਆ ਪਤਾ ਆ ਵੀ ਤੂੰ ਜਾਣ ਕੇ ਚੀਕਾਂ ਮਾਰ
ਇੱਧਰ ਰਿੱਛ ਬਿਠਾ ਮੜ ਜਾ।
ਆਦੇ ਪਿੰਨੀ।
ਆ ਦੇ ਇੱਧਰ, ਇੱਧਰ ਥੱਲਿਓਂ ਜੂਨ ਜੁਲਾਈ ਤੇ ਉੱਪਰੋਂ ਜੈਕਟਾਂ ਪਾ ਕੇ ਦਸੰਬਰ। ਆ ਜਾ ਮਗਰ ਬਹਿ, ਮਗਰ ਮਗਰ ਆ ਜਾ ਮੋਰੇ ਭਾਜੀ ਨੂੰ ਪਹਿਲਾਂ ਦੇ।
ਬੁੱਧੂ ਤੂੰ ਪੱਦ ਮਾਰੇ, ਅੱਧੇ ਪਿੰਡ ਨੂੰ ਗਰਮੈਸ਼ ਮਿਲ ਜਾਣੀ।
ਬਹਿ ਜਾ ਬਹਿ ਜਾ, ਆ ਦੇ ਭਾਜੀ ਨੂੰ।
ਭੈਣ ਤੇ ਚਾਬੀਆਂ ਪਾਨੇ ਇਹਨੂੰ ਬਹੁਤ ਲਾ ਦੇ।
ਚੱਲ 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 ਚੱਲ, ਆ ਦੇ ਮੂਹਰੇ ਆ ਜਾਣਾ ਇੱਥੇ, ਰੋਕ ਮੜ ਜਾ।
ਪੰਜ ਕਿੱਧਰ ਗਿਆ?
ਓਏ ਪਿੱਛੇ ਹੋ ਜਾ, ਡਰਾਈਵਰ ਅੱਗੇ ਧੁੰਦ ਵਾਲਾ। ਧੁੰਦ ਚ ਹੀ ਫੜਾਈ ਦੀ ਗੱਡੀ, ਉਦਾਂ ਨਹੀਂ ਆਉਂਦੀ ਚਲਾਉਣੀ। ਰੁਕ ਜਾ, ਲਾਂ ਦੇ ਭਾਜੀ ਨੂੰ। ਆ ਜਾਓ ਇੱਧਰ ਨੂੰ, ਆ ਜਾਓ ਆ ਜਾਓ।
ਭਲਵਾਨ ਹੁਣੀ ਵੀ ਕਹਿੰਦੇ ਮੋਰੇ ਮੋਟਰਸਾਈਕਲ ਤੇ ਆ, ਬੰਦੇ ਪੂਰੇ ਨਹੀਂ ਆਉਣੇ ਸੀ। ਬੁੱਧੂ ਹੁਣੀ ਬਹਿ ਗਏ ਆ।
ਜਿਹੜੇ ਤਾਂ ਲੋਕ ਕਿੱਥੋਂ ਖੁੱਲਣ ਆ ਲੋਕ
ਹੈ ਇਧਰ ਆ ਗਈ, ਸ਼ੀਸ਼ਾ ਖੋਲਤਾ, ਸ਼ੀਸ਼ਾ ਖੋਲਤਾ, ਓ ਸ਼ੀਸ਼ਾ ਖੋਲਤਾ।
ਲੋਕ ਐ ਨਹੀਂ ਸਾਲਿਆ।
ਚੱਲ ਚੱਲ ਚੱਲ। ਭਾਜੀ ਬੀਮਾ ਬੂਮਾ ਕਦਾਂ ਹੋਇਆ ਜੀ?
ਬੀਮਾ ਕੋਈ ਨਹੀਂ, ਵਾਹਿਗੁਰੂ ਮੂਹਰੇ ਅਰਦਾਸ ਬੇਨਤੀ ਕਰੋ।
ਹਾਂ
ਇੱਕ ਡਰਾਈਵਰ ਧੁੰਦ ਵਾਲਾ, ਇੱਕ ਭੈਣ ਚੋ ਸ਼ੀਸ਼ਾ ਵੀ ਦਸ ਨੰਬਰ ਦਾ।
ਉਹ ਹਲ
ਐ ਨਹੀਂ ਲੈ ਗਈ।
ਉਹ ਬ੍ਰੇਕ ਮਾਰ ਕੇ ਓਏ ਹੌਲੀ ਹੌਲੀ।
ਨਹੀਂ, ਅੱਜ ਸਕੀਮ ਨਾਲ ਤੁਸੀਂ ਦੋ ਹੀ ਮਗਰ ਬਹਿ ਗਏ, ਮੈਨੂੰ ਮੂਹਰੇ ਬਿਠਾ ਲਿਆ ਵੀ ਪਹਿਲਾਂ ਇਹ ਮਰੇ ਹਨਾ। ਕੋਈ ਨਹੀਂ, ਮਾੜਾ ਟਾਈਮ ਹੋਣਾ ਸਾਰਿਆਂ ਤੇ ਆ ਜਾਣਾ।
ਮੈਂ ਮਾਰਨਾ ਹੀ ਪਹਿਲੂ ਪਿਛਲਾ ਬੰਦਾ।
ਉਹ ਦੇਖੀ ਉਧਰ। ਓਏ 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 ਨਾ ਕਰ ਓਏ ਗੋਲੇ, ਨਾ ਕਰ ਓਏ
ਉਹ ਤੇਰੀ
ਭੈਣ ਮੈਂ ਤੇ ਚੱਕੇ ਖੋਲ ਜਾਣੇ ਆ।
ਓਏ ਓਏ ਓਏ। ਹੈਗਾ ਗਾਲ ਨਾ ਕੱਢ।
ਭਾਈ ਕਹਿੰਦਾ ਚੱਕ ਖੋਲ ਜਾ, ਕੋਈ ਨਹੀਂ।
ਨਾ ਨਾ ਚੱਲ ਚੱਲ, ਏਦਾਂ ਹੌਲੀ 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 ਕਰ ਲਈ ਓਏ। ਇਧਰ ਮੜ ਜਾ, ਟੋਆ ਵੀ ਆ ਇੱਥੇ ਦਾ।
ਮੋਹਰੀ ਲਾ ਦੇ ਇਹਦੀ, ਰੋਕ ਲਾ ਇਹਨੂੰ ਅੱਜ।
ਮੈਨੂੰ ਸੜਕ ਨਹੀਂ ਦੀਦੀ ਪਈ। ਕਹਿੰਦਾ ਮੈਨੂੰ ਸੜਕ ਨਹੀਂ ਦੀਦੀ ਪਈ।
ਸੜਕ ਨਹੀਂ ਦੀਦੀ ਓਏ ਆ ਗਈ।
ਉਹ ਭਰਾਵਾ ਕਿਹੜਾ ਗੇਅਰ ਪਾਈ ਜਾਂਦਾ ਛੋਟਾ ਕੀਤਾ ਗੇਅਰ
ਇਹ ਸਾਲਿਆ ਟਾਟਾ ਚਾਰ ਸੌ ਸੱਤ ਆ, ਪਹਾੜ ਤੇ ਚੜਨ ਲੱਗਾ।
ਇਹਦਾ ਜਿਹੜਾ ਸਾਲਾ ਅਠਾਰਾਂ ਚੱਕੀ ਨੂੰ ਨੀ ਗੇਰ ਦਿੰਦਾ, ਮਗਰ ਸੀਮੈਂਟ ਲੱਦਿਆ ਹੁੰਦਾ ਹੈ।
ਹੋਰ ਆ ਦੇਖਿਓ ਗੇਅਰ ਪਾਉਂਦਾ ਕੋਲ ਹੁਣੇ।
ਛੇਵਾਂ ਪਾਤਾ
ਛੋਟਾ ਕਰ ਆ, ਕਿੰਨਵਾ ਪਾਤਾ।
ਆ ਆ ਗਈ ਆ ਗਈ ਆ ਗਈ ਸਾਲਾ ਰੋਡਵੇ ਦੀ ਬੱਸ ਵਾਂਗੂ ਕਿੱਦਾਂ ਬਾਰੀਆਂ ਖੜਕਣ ਡੀਆਂ ਵੱਡੀਆਂ।
ਤੇ ਮੰਮਾ ਸਾਰੀ ਦੇ ਸਾਰੇ ਦਾ ਗੇਰ ਸਿੱਟੀ ਜਾਂਦਾ, ਉਹਦੇ ਵੀਹ ਤੇ ਜਾਂਦੀ ਤੇ ਚਾਲੀ ਤੇ।
ਲਓ ਜੀ ਲੈ ਆਏ ਕਹਿੰਦੇ ਡਰਾਈਵਰ ਸਾਹਿਬ। ਚਲੋ ਚਲੋ
ਤੁਹਾਨੂੰ ਮੈਂ ਉੱਥੇ ਫਾਰਮੂਲਾ ਬੰਨ ਵਾਲਾ ਵੀ ਦਿਖਾਉਣਾ ਮੈਂ ਉੱਥੇ ਅੱਗੇ।
ਰਹਿਣ ਦੇ ਓਏ, ਗੱਡੀਆਂ ਤੇਜ਼ ਹੀ ਆਉਂਦੀਆਂ ਹੁੰਦੀਆਂ ਉਧਰੋਂ। ਹੌਲੀ ਕਰ ਲਾ, ਹੌਲੀ ਹੌਲੀ। ਓਏ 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 ਹੌਲੀ ਕਰ ਲਾ, ਹੌਲੀ। ਆ ਦੇ ਆ ਦੇ ਆ ਦੇ ਆ ਦੇ ਆ ਦੇ ਕਾਲਰ ਤੋਂ। ਉਹ ਜਿਹਦੀ ਗੱਡੀ ਆ ਉਹਨੇ ਇੱਥੇ ਮੇਰੇ ਖਿਆਲ ਨਾਲ ਮੋਟਰਸਾਈਕਲ ਤੇ ਛੱਡ ਦੇਣੇ।
ਪਲਟ ਜਾਣੀ ਓਏ, ਉਹ
ਗੋਲੇ ਓਏ ਪਲਟ ਜਾਣੀ ਓਏ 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 ਉਹ ਪਲਟ ਜਾਣੀ। ਉਹ ਦੇ ਲਾ, ਉਹ ਦੇ ਉਹ ਦੇ ਉਹ ਦੇ ਅਗਲਾ ਉਧਰ।
ਉਹ ਪਲਟਾ ਦੇ।
ਓਏ ਮੋਰੇ ਇੱਧਰ ਆ ਵਾ ਓਏ ਓਏ ਉਧਰ ਨੂੰ ਰੱਖ।
ਉਹ ਚੱਲ ਸਾਲਾ ਮੈਨੂੰ ਵੀ।
ਇਹ ਤੇ ਸਾਲਾ ਚਾੜ ਦੇਣੀ ਤੂੰ। ਹੌਲੀ ਰੱਖ, ਇਹ ਤਾਂ ਹੌਲੀ ਕਰੀ ਹੌਲੀ ਕਰੀ। ਰੋਕੀ ਮਰ ਜਾ, ਹੈਪੀ ਦਾ ਮੂੰਹ ਦਿਖਾਈਏ। ਹੈਪੀ ਗੱਡੀ ਕਹਿੰਦਾ ਚਾਹੀਦੀ ਆ।
ਉਹ ਹੈਪੀ ਭਾਈ ਗੱਡੀ ਚਾਹੀਦੀ ਆ ਤੈਨੂੰ।
ਓਏ ਰੰਗ ਹੀ ਉੱਡਿਆ ਪਿਆ ਵਾ।
ਉਹ ਮਗਰਲੇ ਨੇ ਪੱਪੀਆਂ ਦੇ ਲੈਣੀਆਂ ਤੇਰੀਆਂ।
ਓਏ ਹੌਲੀ ਰੱਖੀ, ਉੱਥੇ ਗੱਡੀਆਂ ਆਉਂਦੀਆਂ ਹੁੰਦੀਆਂ। ਹੋਰ ਨਾ ਜੱਫੀ ਪਵਾ ਦੀ ਕਿਸੇ ਨਾਲ।
ਚੱਲ ਸਾਲਾ
ਰਸ਼ ਬਹੁਤ ਆ, ਰੋਡ ਤੇ ਲਾਉਣੀ ਪੈਣੀ ਆ। ਓਏ ਦੇਖੀ ਦੇਖੀ ਓਏ, ਪਿੱਛੇ ਹੋ ਜਾਓ ਇੱਧਰ, ਪਿੱਛੇ ਹੋ ਜਾਓ ਇੱਧਰ।
ਪਵਾਈ ਦੇਣੀ ਇਹਨੇ ਲੱਗਦਾ ਮੈਨੂੰ।
ਇਹ ਧੁੰਦ ਜੀ ਗੱਡੀ ਦਾ ਡਰਾਈਵਰ ਇਹ ਆ ਕੀ ਕਰੀ ਜਾਂਦਾ।
ਸਾਲਿਆ ਲੈ ਤੇ
ਇਹ ਇਹ ਤੁਸੀਂ ਗਲਤ ਟਾਈਮ ਤੇ ਕੱਢਤਾ।
ਕਿਉਂ
ਹਾਂ
ਦਸ ਵਜੇ ਆ, ਇਹ ਤਾਂ ਘੱਟੋ ਘੱਟ ਦੋ ਤਿੰਨ ਵਜੇ ਜਦੋਂ ਕੋਈ ਵੀ ਨਾ ਹੋਵੇ ਉਦੋਂ ਛੱਡੋ ਇਹਨੂੰ।
ਗਲਤ ਟਾਈਮ ਤੇ ਆ ਗਿਆ।
ਗਲਤ ਟਾਈਮ ਤੇ ਆ ਗਿਆ।
ਲਓ ਜੀ, ਪਹੁੰਚ ਗਏ ਕਹਿੰਦੇ ਹਵੇਲੀ ਕਿਊਰੋ।
ਲਓ ਜੀ।
ਹੱਥੇ ਕਿਤੇ ਦੇਖ ਜਗ੍ਹਾ ਜੋਗਾ ਗੱਡੀ ਲਾਉਣ ਨੂੰ ਹੁਣ।
ਆ ਜਦੋਂ ਲਾਈਟਾਂ ਪੈਂਦੀ ਮੈਨੂੰ ਕੁਛ ਨਹੀਂ ਜੀ।
ਤੂੰ ਬਸ ਇਧਰਲੀ ਸਾਈਡ ਤੇ ਰੱਖੀ ਤੂੰ।
ਇਹ ਤਾਂ ਇਹ- ਉਦੋਂ ਉਦੋਂ ਤਾਂ ਪ੍ਰਮਾਤਮਾ ਹੈਂਡਲ ਕਰਦਾ ਹੁੰਦਾ।
ਚੜ ਇਧਰੋਂ ਕਰਾ ਦੀ, ਇਧਰੋਂ ਨਾ ਕਰਾਈ। ਇਧਰ ਮਗਰ ਮੈਂ ਹੀ ਬੈਠਾ। ਇਹ ਆ ਮੂਹਰੇ ਦੇਖ, ਇੱਥੇ ਭੰਗੜਾ ਪੈਂਦਾ ਹੀ ਜਾਊ ਕਹਿੰਦੇ ਅੱਜ ਅੰਦਰ ਨੂੰ। ਹਾਂਜੀ, ਆ ਜਾ ਆ ਜਾ ਆ ਜਾ ਆ ਜਾ ਚਾਵੇ, ਆ ਜਾਓ ਆ ਜਾਓ ਆ ਜਾਓ ਆ ਜਾਓ, ਅੱਗੇ ਆ ਜਾਓ ਭਲਵਾਨ ਜੀ, ਅੱਗੇ ਆ ਜਾਓ। ਕਿੱਦਾਂ ਭਾਜੀ?
ਆ ਜਾਓ ਆ ਜਾਓ, ਚੱਲ ਚੱਲ, ਆ ਜਾਓ ਆ ਜਾਓ ਲਾ ਕੇ।
ਆ ਜਾਓ ਭਲਵਾਨ ਜੀ।
ਦੂਜਾ ਪਾਕਿਸਤਾਨੀ ਸਟਾਈਲ ਖੜੱਪਾ ਨਹੀਂ ਵੱਜਦਾ ਪੂਰਾ।
ਨਹੀਂ ਨਹੀਂ ਨਹੀਂ, ਪਾਕਿਸਤਾਨੀ ਕਿਹੜਾ ਖੜੱਪਾ ਨਹੀਂ ਵੱਜਦਾ
ਬਸ ਬਸ ਬਸ
ਬਸ ਇੰਨਾ ਕੀ ਭਲਵਾਨ ਜੀ।
ਬਹੁਤ।
ਭਲਵਾਨ ਜੀ।
ਦੇਖੀ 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 ਮੋਰੇ ਦੇਖੀ। ਬਸ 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 ਬਸ। ਓ ਜੀ, ਇੱਧਰ ਗੋਲੇ ਹੁਣੇ ਸਾਂਢ ਵੀ ਚਲਾਉਂਦੇ ਆ। ਰੁਕ ਜਾ, ਚੜ ਜਾ ਓਏ, ਚੜ ਜਾ ਚੜ ਜਾ ਹੱਥੇ, ਚੜ ਜਾ ਚੜ ਜਾ, ਰੁਕ ਜਾ, ਉਹਨੂੰ ਚੜ ਲੈਣ ਦੇ ਮੜ ਜਾ, ਛੱਡਣਾ ਨਹੀਂ ਹੈ। ਇੱਕ ਜਣਾ ਬਹੁਤ, ਮੈਂ ਕਹਿੰਦਾ ਪਹਿਲਾਂ ਓਏ ਉਹਦਾ ਪੈਰ ਉਹਦਾ ਚੜਾਓ ਉਹਨੂੰ ਉੱਤੇ, ਚੜਾਓ ਉਹਨੂੰ। ਚੱਲ ਚੜ, ਚੱਲ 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 ਚੱਲ, ਬਸ ਸਹੀ ਆ। ਚੱਲ ਮੋਹ ਨੂੰ ਮੋਹ ਨੂੰ ਹੋ ਮੋਹ ਨੂੰ
ਤੂੰ ਵੀ ਚੱਲ, ਤੂੰ ਵੀ ਚੱਲ ਮਨਜੀਤ ਭਾਜੀ, ਤੂੰ ਵੀ ਚੱਲ।
ਜਗ੍ਹਾ ਹੈ ਨਹੀਂ। ਚੱਲ ਲਓ ਜੀ, ਇਧਰ ਚੱਲਿਆ ਨਹੀਂ।
ਹੋਰ ਨੂੰ ਹੋ ਜਾ।
ਓਏ ਓਏ, ਹੌਲੀ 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 ਓਏ, ਬਸ ਸਹੀ, ਉਹ ਸਹੀ, ਉਹ ਸਹੀ ਆ ਭਾਜੀ। ਇਧਰ ਪਹਿਲੀ ਪਲਟਾਤਾ। ਉੱਠ ਭਲਵਾਨ ਓਏ, ਉੱਠ ਕੇ ਚੜ। ਉਹ ਤੈਨੂੰ ਮੈਂ ਚਲਾ ਕੇ ਦਿਖਾਉਣਾ, ਰੁਕ ਜਾ। ਮੇਨ ਭਲਵਾਨ ਚੜ ਭਾਜੀ, ਤੁਸੀਂ ਚੜੋ। ਭਲਵਾਨ ਪਿੱਛੇ ਹੋ ਜਾ, ਭਲਵਾਨ ਪਿੱਛੇ ਹੋ ਜਾ। ਆ ਜਾ ਆ ਜਾ ਆ ਜਾ ਥੱਲੇ। ਉਹ ਇੱਧਰ ਜੋੜ ਵੀ ਆ। ਗੱਲ ਸੁਣ, ਇੱਧਰ ਆ। ਚੱਲ ਪਿਆ ਭਾਜੀ, ਰੁਕ ਜਾ, ਚੜ ਜਾ ਚੜ ਜਾ ਚੜ ਜਾ। ਭਲਵਾਨ ਉੱਠ, ਭਲਵਾਨ ਇੱਧਰ ਆ, ਉੱਠ ਕੇ। ਉਹ ਰੁਕ ਜਾ, ਮੇਨ ਪਾਵਰ ਤਾਂ ਔਨ ਕਰ, ਟਾਈਮਰ ਸਟਾਰਟ। ਓਏ ਰੁਕ ਜਾ ਰੁਕ ਜਾ, ਉਹ ਭਲਵਾਨ ਇੱਧਰ ਆ ਜਾ। ਆ ਜਾ ਆ ਜਾ ਭਾਜੀ, ਭਾਜੀ ਤੂੰ ਚਲਾ ਦੇ ਮਾੜਾ ਜਿਹਾ, ਇਹਨਾਂ ਨੂੰ ਪਵਾ ਇਹਨਾਂ ਦੀਆਂ ਬਾਜੀਆਂ। ਓ ਜੀ, ਹੁਣ ਆ ਗਈ ਕਹਿੰਦੇ ਹੈਪੀ ਦੀ ਵਾਰੀ। ਆ ਤੇ ਪੈਰ ਰੱਖ, ਹਾਂ ਫੜੀ ਨਾ, ਹਾਂ ਇਹਨੂੰ ਚੱਲ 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 ਚੱਲ। ਏਦਾਂ ਨਹੀਂ ਏਦਾਂ ਨਹੀਂ ਏਦਾਂ ਛੱਡ ਛੱਡ, ਏਦਾਂ ਨਹੀਂ ਏਦਾਂ ਨਹੀਂ। ਦੁਬਾਰਾ ਚੜ, ਦੁਬਾਰਾ ਚੜ, ਐ ਕਰੇ ਚੜ ਤਾਂ ਸਹੀ ਐ ਕਰ। ਚੜ ਚੜ, ਫੜ ਕੇ ਫੜ ਕੇ ਚੜ ਕੇ ਫੜ ਕੇ।
ਹੁਣ ਡਬਲਯੂ ਡਬਲਯੂ ਈ ਤੋਂ ਕਰ ਦਿਓ। ਚੱਲ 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 ਚੱਲ, ਡਬਲਯੂ ਡਬਲਯੂ ਈ ਕਰ ਦਿਓ ਤੂੰ। ਬੰਦ ਕਰਿਆ ਉਹਨੂੰ। ਓਏ ਆ ਜਾ ਭਲਵਾਨ, ਆ ਜਾ, ਆ ਜਾ। ਭੋਲੇ ਹੁਣੀ ਆ ਗਏ। ਕੀ ਲੈਣਾ ਵਾ? ਚੱਪਲਾਂ ਦੇਖਣੀਆਂ? ਲਾ ਭਲਵਾਨ, ਕਿਹੜੀਆਂ?
ਉਹ ਵਾਲੀਆਂ ਗੱਬੇ ਜਿਹੜੀਆਂ
ਉਹ ਗੱਬੇ ਵਾਲੀਆਂ ਚੱਕਦਾ ਸਹੀ।
ਹਾਂ, ਉਹ ਨਾਲ ਦੀ ਨਾਲ ਦੀਆਂ ਨਾਲ ਦੀਆਂ।
ਤਿੰਨ ਹਜ਼ਾਰ ਦੀਆਂ। ਆ ਉਧਰ ਵੀ ਆਏ ਕਰ। ਕਿੰਨੇ ਦੀਆਂ ਭਾਜੀ? ਪ੍ਰਾਈਸ ਦੱਸਿਓ ਇਹਦਾ।
ਤਿੰਨ ਹਜ਼ਾਰ ਭਾਜੀ, ਤਿੰਨ ਹਜ਼ਾਰ।
ਹੈ? ਪਾਣੀ ਹੈਗਾ? ਪਾਣੀ ਪਿਲਾ ਦਿਓ ਪਹਿਲਾਂ।
ਪਾਣੀ ਮੰਗਾਇਆ।
ਹੈ, ਮੰਗਾਇਆ ਵਾ। ਤੇ ਹੋਰ ਕੀ ਲੈਣਾ ਓਏ? ਉਹ ਤਾਂ ਤੋਤਾ ਤਾਂ ਨਹੀਂ ਬਣਾਉਣਾ ਮੰਮੀ ਨੂੰ? ਹਰੀਆਂ ਵੀ ਹੈਗੀਆਂ।
ਯਾਰ ਜੇ ਜੇ ਮੈਂ ਤੁਹਾਨੂੰ ਕਿਸ਼ਤਾਂ ਕਰ ਲਵਾਂ, ਹਜ਼ਾਰ ਰੁਪਿਆ ਮਹੀਨਾ ਬੰਨ ਲਵਾਂ
ਹੈ?
ਕਿਸ਼ਤਾਂ।
ਕਹਿਤਾ ਨਹੀਂ।
ਕਿੱਧਰ ਗਿਆ?
ਇਹ ਪ੍ਰਾਈਸ ਜ਼ਿਆਦਾ ਦੱਸੀ ਜਾਂਦੇ। ਪਹਿਲਾਂ ਤਾਂ ਪਾਣੀ ਪਿਲਾਓ ਯਾਰ, ਬੀਪੀ ਘਟ ਗਿਆ ਉਹਦਾ, ਲੂਣ ਪਾ ਕੇ ਲਿਆਇਓ ਪਾਣੀ 'ਚ।
ਪਾਣੀ ਪਿਲਾ ਦੋ ਭਾਈ। ਨਵਾਂ ਆਰਟੀਕਲ ਕਿਹੜਾ? ਨਵਾਂ ਆਰਟੀਕਲ ਕਿਹੜਾ ਆਇਆ ਇਹ ਚ?
ਹੈ, ਸਾਰੇ ਨਵੇਂ ਆ।
ਐਡੀਡਾਸ ਭਾਜੀ ਯਾਰ, ਆਹ ਬੂਟ ਆਹ ਤੁਹਾਡੇ ਕੋਲ ਆ, ਇਹ ਜਿੱਦਾਂ ਉਹਦੇ ਘਸਮੈੜੇ ਜਿਹੇ ਕਾਹਤੋਂ ਹੋ ਗਏ ਆ?
ਕਿੱਦਾਂ?
ਆਹ ਤੇ ਜਿੱਦਾਂ ਰੰਗ ਜਿਹੜਾ ਇਹ ਧੋਈ ਧੋਈਏ ਕਿ ਇਹਦੇ ਨਾਲ
ਇਹੀ ਚੀਜ਼ ਭਾਜੀ।
ਈਜੀ ਚ ਆਪ ਧੋ ਸਕਦੇ ਕਿ ਮੈਂ ਤੁਹਾਨੂੰ ਦੇ ਜਾਵਾਂ?
ਆਪ ਆਪ
ਬਿੰਮ 'ਚ ਧੋਤੇ ਪਏ ਆ ਇਹ ਤਾਂ ਭਾਜੀ।
ਨਹੀਂ ਨਹੀਂ, ਮੈਂ ਧੋਤੇ ਨਹੀਂ ਭਾਜੀ।
ਹਾਂ,
ਮਸ਼ੀਨ ਚਲਾ ਦੋ ਯਾਰ।
ਆ ਜਿੱਦਾਂ ਜਿੱਦਾਂ ਯਾਰ ਆਹ ਦੇ ਆਹ ਜਿੱਦਾਂ
ਜਿਹੜੇ ਬਾਈ ਹਜ਼ਾਰ ਦੇ ਲਿਆਂਦੇ ਤੁਹਾਨੂੰ ਪਤਾ ਭਾਜੀ? ਆਹ ਲੈ ਕੇ ਜਾ ਓਏ, ਆਹ ਦੇ ਲੈ।
ਆਹ ਤੁਹਾਡੇ ਕੋਲ ਇਹ ਤਾਂ ਸਾਲਾ
ਇਹ ਤਾਂ ਭਾਜੀ ਮੇਰੇ ਖਿਆਲ ਨਾਲ ਕਿਸ਼ਤੀ ਦੀ ਲੋੜ ਹੀ ਨਹੀਂ, ਚੱਪੂ ਸੈੱਟ ਇਹਨੇ ਹੀ ਪਾਰ ਲੰਘਾ ਦੇਣਾ ਤੁਹਾਨੂੰ ਦਰਿਆ ਦਰਿਓ। ਲਓ, ਇਹ ਤਾਂ ਕਲਰ ਚੈੱਕ ਕਰ ਇੱਧਰ ਕਿਹੜੇ ਕਿਹੜੇ ਆ ਗਏ।
ਆ ਕਿੰਨੇ ਦੇ ਆ?
ਅੱਠ ਹਜ਼ਾਰ।
ਲੈ
ਲੈ ਇਹ ਤੁਸੀਂ ਥੋੜੇ ਚਿਰ ਹੋ ਰਿਹਾ ਦੇਖੋ, ਤੇਰਾਂ ਤੇਰਾਂ ਸੌ ਰੁਪਏ ਦੇ ਦੇਣੇ। ਇੰਡੀਆ ਇੰਡੀਆ ਤੁਹਾਡੇ ਨਾਲ ਕਲੈਬ ਹੋ ਗਈ।
ਲੈ ਵੀ ਪਾਣੀ ਆ ਗਿਆ।
ਪਾਣੀ ਪੀਓ ਭਾਜੀ।
ਕਿੰਨਾ?
ਇਹਨਾਂ ਨਾਲ ਕਲੈਬ ਆ ਐਡੀਡਾਸ ਵਾਲਿਆਂ ਨਾਲ, ਇੰਡੀਆ ਦੀ ਜਰਸੀ।
ਕੀ? ਕੌਣ? ਅੱਛਾ, ਆਹ ਵਾਲੇ ਆਏ ਨਵਾਂ ਘੋਲੇ ਮਾਡਲ ਆਹ ਦੇ।
ਕਿਹੜਾ
ਆਹ ਕਿ ਇਹਦਾ ਕੀ ਪ੍ਰਾਈਸ ਆ?
ਬਾਰਾਂ ਹਜ਼ਾਰ।
ਬਾਰਾਂ ਹਜ਼ਾਰ ਆਏ।
ਕੱਢੀ ਯਾਰ ਜਿਹੜਾ ਇਹੀ ਲੈਣਾ, ਇਹੀ ਲੈਣਾ।
ਆਹ ਕੱਢ ਯਾਰ ਇਹ ਚੋਂ। ਲੈ ਕਰਤਾ ਚੈੱਕ।
ਓਏ ਓਏ,
ਨਹੀਂ ਨਹੀਂ, ਬਸ thank you ਭਾਜੀ।
ਪਰ ਯਾਰ ਆਹ ਦੇਖ, ਆਹ ਚੀਜ਼ ਗੰਦੀ ਹੋ ਜਾਂਦੀ।
ਉਹ ਆ ਵੀ ਹੋ ਜਾਂਦੀ ਗੰਦੀ, ਆ ਵੀ ਚੀਜ਼ ਗੰਦੀ ਹੋ ਜਾਂਦੀ। ਭਾਜੀ ਆ ਜੈਕਟ ਇਦਾਂ ਦੀ ਮੈਂ ਗੱਡੀ ਚ ਲਾ ਕੇ ਆਇਆ ਯਾਰ। ਜਾਂ ਮੇਰੇ ਵਾਲੀ ਨੂੰ ਅੱਗ ਲਾ ਦੇ ਜਾਂ ਇਹਦੀ ਲਾ ਕੇ ਲਾ ਦੇ ਅੱਗ।
ਬੰਦ ਕਰ ਬੰਦ।
ਲੈਣਾ ਕਿਹੜਾ?
ਆਹ ਵਾਲਾ ਪਜਾਮਾ ਲੈਣਾ ਮੈਂ ਕਿਹਾ, ਮੈਂ ਦੋ ਕੁ ਦਿਨ ਪਾ ਕੇ ਫਿਰ ਮੈਂ ਮੁੜ ਜੂੰਗਾ, ਮੈਨੂੰ ਦੇ ਆਓ।
ਇਹ ਤਾਂ ਪਰ ਹੋਰ ਹੀ ਆ, ਮੂਹਰੇ ਹੀ ਆ।
ਭਾਜੀ ਕੁਛ ਖਾਣ ਨੂੰ ਮੰਗਾ ਲਓ, ਫੇਰ ਹੀ ਲਵਾਂਗੇ ਕੁਛ। ਵੀਹ ਹਜ਼ਾਰ ਦੇ ਬੂਟ ਲੈ ਜਾਣੇ ਤੁਹਾਡੇ ਤੋਂ, ਤੁਸੀਂ ਮੇਰੇ ਖਾਣ ਨਾਲ ਦਸਾਂ ਦੇ ਭਟੂਰੇ ਵਾਲੀ ਪਲੇਟ ਨਹੀਂ ਖਿਲਾ ਸਕਦੇ। ਇਹ ਕਿੰਨੇ ਦਾ?
ਸੱਤ ਹਜ਼ਾਰ।
ਸੱਤ ਹਜ਼ਾਰ ਦਾ?
ਸੱਤ ਹਜ਼ਾਰ ਦਾ। ਸੱਤ ਹਜ਼ਾਰ ਦਾ ਤਾਂ ਬਿਸ ਪਾ ਜਾਣਾ ਸੈਕਿੰਡ ਹੈਂਡ।
ਦੋ ਹਜ਼ਾਰ ਹੋਰ ਪਾ ਕੇ ਬੁੱਧੂ ਹੁਣ ਪਲਟੀਨਾ ਲੈ ਲੈਣਾ। ਬਲੈਕ ਕਲਰ ਦਾ ਚਾਹੀਦਾ ਭਾਜੀ ਸਾਨੂੰ।
ਪਰ ਜੇ ਐਤਕੀ ਅਸੀਂ ਕੱਪੜੇ ਲੈਣ ਆਉਣਾ ਤੇ ਢੋਲੀ ਚਾਰ ਪੰਜ ਨਾਲ ਹੋਣੇ, ਜੇ ਤੁਸੀਂ ਜ਼ਿਆਦਾ ਦਵਾਂਗੇ ਫੇਰ ਆ।
ਬਾਜੇ ਵਾਲੇ, ਬਾਜੇ ਵਾਲੇ ਹੋਣੇ ਜੀ, ਜੇ ਲੈਸ ਤੇ ਦਊਂਗੇ।
ਇਹ ਬਾਜਿਆਂ ਵਾਲੇ ਜੇ ਲੈਸ ਦਵਾਂਗੇ।
ਹੈਂ?
ਜੋਗਰ ਦਿਖਾਓ, ਜੋਗਰ ਜਿਹਦਾ ਥੱਲੇ ਗ੍ਰਿਪ।
ਲੈਸ ਦੇ ਦਾਂਗੇ ਭਾਜੀ।
ਯਾਰ ਇੰਨੇ ਦਾ ਪਜਾਮਾ ਅਸੀਂ ਪਾਉਣਾ।
ਇਧਰ ਨੂੰ ਮੂੰਹ ਕਰੀ ਮਰ ਜਾ।
ਮੇਰੇ ਚਪੇੜ ਮਾਰ।
ਅੱਜ ਜੋਗਰ ਵਾਲਾ ਕਿਹੜਾ ਇੱਧਰ ਦਿਖਾਈ।
ਜੋਗਰ ਭਾਈ ਨਹੀਂ ਲੈਣਾ ਸਾਲਾ।
ਤੈਨੂੰ ਕਹਿਣਾ ਕਿਹਨੇ ਸਿਖਾਇਆ ਪਹਿਲਾਂ?
ਕਹਿੰਦਾ ਕਹਿੰਦਾ ਜਿਹੜਾ ਥੱਲੇ ਖੁੱਲਾ ਹੁੰਦਾ ਉਹਨੂੰ ਜੋਗਰ ਕਹਿੰਦੇ ਆ ਬੰਦਾ ਕਹਿੰਦਾ ਦੇਖੀ ਭਾਜੀ ਗ੍ਰਿਪ ਵਾਲਾ ਹੁੰਦਾ ਨਾ ਜੋਗਰ।
ਆ ਦੇ, ਇਧਰ ਨੂੰ ਮੂੰਹ ਕਰੀ ਮਰ ਜਾ।
ਭਾਈ ਨੂੰ ਖਰੇ ਆਪ ਨਹੀਂ ਪਤਾ।
ਗ੍ਰਿਪ ਰਿਬ ਵਾਲਾ।
ਭਾਈ ਤਾਂ ਆਪ ਖਰੇ ਮੇਰੇ ਖਿਆਲ ਨਾਲ ਮੰਡੀ ਤੋਂ ਸਿੱਧਾ ਇੱਥੇ ਰੱਖ ਲੈਣਾ। ਆਹ ਦੇ ਹਾਂ ਆਹ ਵਾਲਾ ਭਾਜੀ ਇਹ ਕਿੰਨੇ ਦਾ?
ਆ ਲੈ ਕਰ ਚੈੱਕ। ਇਹ ਤਾਂ ਮੂਹਰੇ ਆ ਗਿਆ ਭਾਜੀ, ਇਹ ਤਾਂ ਲੈਣਾ ਹੀ ਆ।
ਮੋਰੇ ਨਹੀਂ
ਸੱਤ ਹਜ਼ਾਰ ਦਾ।
ਨਹੀਂ ਕਿੰਨੇ ਦਾ?
ਸੱਤ।
ਲੈਸ ਤੇ
ਕੀ ਕੀ ਲੈਸ ਤੇ ਕਮੇਟੀ ਪਾ ਕੇ। ਭਾਜੀ ਤੁਸੀਂ ਕਿੱਟੀ ਨਹੀਂ ਕੱਢਦੇ ਐਡੀਡਾਸ ਵਾਲੇ?
ਲੈਸ ਕੋਈ ਨਾ ਭਾਈ।
ਕਿਟੀ ਕਮੇਟੀ ਨਹੀਂ ਹੈ ਨਹੀਂ।
ਆਹ ਦੇ ਭਾਜੀ ਇੱਧਰ ਇੱਧਰ ਆਹ ਦੇ ਭਾਜੀ ਇੱਧਰ ਦੇਖੀ ਸਟਾਫ ਭਾਈ ਆ ਜਿੱਦਾਂ ਆਹ ਆ ਚਾਰ ਘੰਟੇ ਬੂਟ ਯਾਰ ਆਹ ਦੇਣਾ ਦੀ ਜਿੱਦਾਂ ਮਰ ਗਈ ਕੁਛ ਵੀ ਨਹੀਂ ਥੋੜੇ ਚਿਰ ਪਾਏ ਕੀ ਚੱਕਰ?
ਹੁਣ ਜਾਈਏ ਭਾਜੀ ਫੇ। ਆ ਵੀ ਗੋਲਡਨ ਹੀ ਆ ਉੱਪਰੋਂ।
ਨਹੀਂ ਹਾਂ
ਆ ਲਾ ਕੇ ਇੱਥੇ ਰੱਖ ਜਾ, ਪਾ ਜਾ ਫੇ ਹੁਣ ਏਦਾਂ ਹੀ ਹੋ ਸਕਦਾ ਹੁਣ।
ਭਾਜੀ ਆਹ ਦੱਸ ਦਿਓ ਜਿੱਦਾਂ ਇੱਦਾਂ ਸ਼ਾਈਨਿੰਗ ਹੋਣੀ ਚਾਹੀਦੀ ਜਿੱਦਾਂ ਉਹਦੇ
ਭਾਈ ਧੋਣੇ ਧੋਣੇ ਵੀ ਹੁੰਦੇ।
ਧੋਣੇ ਧੋਣੇ ਕਹਿੰਦਾ ਧੋਣੇ ਕਹਿੰਦਾ ਪਤਾ ਤਾਂ ਲੱਗਿਆ ਈਜ਼ੀ ਨਾ ਨਹੀਂ ਯਾਰ ਆਹ ਦੇਖ ਮੇਰਾ ਭਰਾ ਗਿੱਲਾ ਕੱਪੜਾ ਮਾਰਿਆ
ਆ ਦੇਖ ਲੈ, ਹੁਣ ਤੈਨੂੰ ਪਾਉਣ ਨੂੰ ਦੇਤੇ ਉਹਨਾਂ ਨੇ, ਧੋ ਕੇ ਥੋੜੇ ਜਾਣੇ ਐਡੀਡਾਸ ਵਾਲਿਆਂ ਨੇ।
ਫੇਰ ਗਿੱਲੇ ਕੱਪੜਿਆਂ ਨਾਲ ਥੋੜੀ ਹੋਣੇ।
ਫਿਰ ਹੈ ਈਜ਼ੀ ਨਾ ਧੋਈਏ ਆਪ ਹੀ ਧੋਣੇ।
ਇੱਧਰ ਹਜੇ ਵੀ ਗਿੱਲੇ ਕੱਪੜੇ ਮਾਰੀ ਜਾਂਦੇ ਗੋਲੇ ਹੋਣੇ।
ਨਹੀਂ ਮੈਂ ਫਿਰ ਧੋਤੇ ਨਹੀਂ ਨਾ ਤਾਂ ਕਰਕੇ ਆ ਆ ਲੈ ਕੇ ਗਿਆ ਤਾਂ ਮੈਂ ਪਾਏ ਨਹੀਂ ਇੱਕ ਵਾਰੀ।
ਹਾਂ,
ਡਰਾਈ ਕਲੀਨ ਕਰਾ ਲਓ ਜਾਂ।
ਉਹ ਡਰੈਕ ਲਈ ਨਾ ਤਾਂ ਮੱਚ ਮਰ ਜਾਂਦੇ ਕਿਉਂਕਿ ਪੈਟਰੋਲ ਉਹ ਨਹੀਂ ਭਾਜੀ ਸੱਚੀ ਮੈਂ ਜਿਹੜਾ ਦੇ ਪਿਛਲੇ ਜਿਹੜੇ ਸਪੋਰਟਸ ਬੂਟ ਤੋਂ ਆਏ ਹੈਂ ਤੇ ਹੋਰ ਕਿੰਨਾ
ਨਹੀਂ ਮਾਰਦੇ। ਨਹੀਂ ਮਾਰਦੇ ਭਾਈ। ਕਿੱਥੋਂ ਕਰਾਏ?
ਰੇੜੀ ਤੇ ਹੋ, ਰੇੜੀ ਤੇ ਹੋ।
ਡਰਾਈ ਕਲੀਨ ਕਿੱਥੋਂ ਕਰਾਏ?
ਰੇ ਉਹਦੇ ਤੋਂ ਕਰਾਏ ਜਿਹੜੇ ਕਰਦੇ ਹੁੰਦੇ ਕੱਪੜਿਆਂ ਵਾਲੇ।
ਅੱਜ ਤੋਂ ਸਕੈਚਰ ਨੂੰ ਇਹਨਾਂ ਤੋਂ ਕਰਾਇਓ, ਇਹ ਕਰ ਦਿੰਦੇ।
ਹਾਂ ਇਹ ਕਿ ਥੁੱਕ ਨਾ ਕਰਦੇ। ਹਾਏ ਮੇਰੀ ਛਾਤੀ ਤੇ ਕੀ ਗੈਸ ਬਣ ਗਈ ਕੀ।
ਰੇਟ ਸੁਣ ਲਿਆ ਸੱਤ ਹਜ਼ਾਰ। ਚੱਲ ਚਲੀਏ, ਇੱਥੋਂ ਨਹੀਂ ਮਿਲਣਾ।
ਨਹੀਂ ਭਾਜੀ ਸੱਚੀ ਮਜ਼ਾਕ ਨਹੀਂ ਕਰਦਾ ਯਾਰ ਸੱਚ ਨਾ ਮੈਂ ਟਰੈਕ ਸੂਟ ਦਿਖਾਈ ਮੇਰਾ ਭਰਾ ਵਧੀਆ ਜਿਹਾ ਟਰੈਕ ਸੂਟ ਲੈਣਾ ਸੱਚ।
ਹਾਂ, ਦੇਖ ਦੇਖ, ਦੇਖਣਾ ਹੀ ਆ ਬਸ, ਲੈਣੇ ਨਹੀਂ ਆ।
ਨਹੀਂ ਨਹੀਂ ਐਵੇਂ ਨਹੀਂ ਲੈਣੇ ਸਾਲਾ ਸਾਡੇ ਕੀ ਮੋਤੀਆ ਉਤਰਿਆ
ਬੁੱਧੂ ਵਿਹਲੇ ਬੈਠੇ ਪੋਚਾ ਪੁੱਚਾ ਮਾਰ ਦੋ ਜਦ ਤੱਕ। ਅੱਲੇ ਜਾ ਭਲਵਾਨ ਨੂੰ ਵੀ ਖੂੰਜਾ ਖਾਂਜਾ ਮਲਕ ਲੋ ਇੱਕ ਦੋ ਨੇ ਜਣੇ।
ਯਾਰ।
ਦੇਖਦਾ ਕੀ
ਕਲਰ ਕਿਉਂ ਨਹੀਂ ਹੈਗੇ ਇਹ 'ਚ? ਪਰ ਵਧੀਆ ਰੈੱਡ ਕਲਰ ਭਿੰਦੇ ਦੇ ਭਿੰਦੇ ਨੇ ਸੱਚ
ਕਲਰ ਸਾਰੇ ਤਾਂ ਤੁਹਾਡੇ ਆ ਉਹਦੇ, ਨੀਲਾ, ਜਾਮਣੀ, ਪੀਲਾ, ਹੋਰ ਕਿਹੜਾ ਚਾਹੀਦਾ ਤੁਹਾਨੂੰ? ਰੇਟ ਦੱਸੀ ਜਾ ਪਹਿਲਾਂ ਨਾਲ ਨਾਲ ਹੈ।
ਲਿਖੇ ਹੋਏ ਥੱਲੇ।
ਲਿਖੇ ਹੋਏ ਆ।
ਹਾਂ ਹਾਂ, ਲੈ ਚੌਦਾਂ ਹਜ਼ਾਰ ਵਾਲਾ
ਆਪਾਂ ਨੂੰ ਆਪਾਂ ਨੂੰ ਚਾਹੀਦਾ ਟਰੈਕ ਸੂਟ ਜਿੱਦਾਂ ਥੱਲੇ ਜੋਗਰ ਹੋਵੇ ਜਿਹੜਾ ਇਹ 'ਚ ਹੈ ਹੀ ਨਹੀਂ ਹੈਗਾ।
ਹੈਗਾ ਭਾਈ।
ਯਾਰ ਤੂੰ ਤੂੰ ਇਦਾਂ ਕਹਿ ਤਾ
ਕੱਢ ਦੇਣਾ ਉਹਨਾਂ ਨੇ, ਕੱਢ ਦੇਣਾ ਸਾਰਾ ਕੁਝ।
ਜੋਗਰ ਵਾਲਾ।
ਇਹ 'ਚ ਕਲਰ ਉਹ ਪਜਾਮੀ ਜੀ ਬਣ ਗਈ ਨਾ।
ਚੱਕ ਦਾ ਇਹ ਤਾਂ ਸਲੈਕਸ ਬਣ ਗਈ।
ਇਹ ਤਾਂ ਭਾਜੀ ਫਲੈਕਸ ਜੀ ਬਣ ਗਈ ਹੈ ਨਾ
ਦੇਖਦਾ ਇੱਧਰ ਨੂੰ, ਉਹਦਾ ਤਾਂ ਸਹੀ ਆ, ਫਿੱਟ ਵਾਇਆ ਤੇ ਟਾਈਟ ਤਾਂ ਨਹੀਂ ਆ।
ਤੇ ਫਲੈਕਸ ਜੀ ਬਣ ਗਈ ਇਹ ਤਾਂ ਭਾਜੀ ਫਲੈਕਸ ਜੀ
ਆਈ ਇਹ ਟਾਈਟ ਹੋਣਾ, ਛੋਟਾ ਸਾਈਜ਼ ਆ।
ਥੋੜਾ ਖੁੱਲਾ ਹੋਣਾ ਚਾਹੀਦਾ ਨਾ।
ਇਹ ਜਾਂ ਤੇ ਸੈੱਟ ਦਿਓ ਜਾਂ ਅੱਗ ਲਾ ਦਿਓ ਇਹਨੂੰ ਵੀ,
ਚੱਲ ਆ ਖੋਲੀ ਮੈਨੂੰ ਦੇਖੀ
ਜਾਂ ਸਵਾ ਮਹੀਨਾ ਧੁੱਪ ਲਵਾਓ ਇਹਨੂੰ।
ਦਿਖਾ ਦਾ ਤਾਂ ਗੋਲੇ ਇੰਨਾ ਵੀ ਨਹੀਂ ਟਾਈਟ। ਲੈ ਮਾਮਾ ਟਾਈਟ ਕਰ
ਸਵਾ ਮਹੀਨੇ ਭਾਜੀ ਉਹ ਬਾਹਰ ਉਹ ਤਾਰ ਜੀ ਤੇ ਸੁੱਕਣੇ ਪਾ ਦਿਓ।
ਤੇਰੇ ਭਰਾ ਨੇ ਥੋੜੇ ਚਿਰ ਹੋਰ ਫਿੱਟ ਹੋਣਾ ਫੇਰ ਤੇ ਜਾ।
ਹਾਂ,
ਸਾਡੇ ਪਾਇਆ ਕੱਪੜਾ ਕਿੱਦਾਂ ਮਾੜਾ ਲੱਗ ਜੂ, ਲੈ ਦੇਖ।
ਪਾ ਤਾਂ ਲੈ ਤਾਂ ਇੱਧਰ ਕਰ ਚੈੱਕ।
ਲੈ ਮਾੜਾ ਲੱਗਦਾ ਓਏ।
ਲੈ ਹੀਰੋ ਤਾਂ ਹੁਣ ਤਿਆਰ ਕੀਤਾ।
ਲੈਸ ਕਿੱਧਰੋਂ ਦਾ ਵਾਲਾ ਪਤਾ।
ਬ੍ਰਾਂਡ ਐਂਬੈਸਡਰ ਕਰ ਭਾਜੀ ਮੜ ਜਾ, ਉਹਨਾਂ ਨੂੰ ਫੋਟੋ ਭੇਜ ਮੜ ਜਾ, ਤੂੰ ਸਿਲੈਕਟ ਵਾ ਬੰਦਾ। ਦੇਖ ਤਾਂ ਸਹੀ ਆ, ਸਹੀ ਆ, ਚੱਲ ਚੱਲ ਸਹੀ ਆ।
ਲੈ ਸਹੀ ਹੈ, ਸਹੀ ਲੱਗਦਾ ਨਾ ਮੈਂ।
ਹੈ ਲੱਗਦਾ।
ਸੋਹਣਾ ਲੱਗਦਾ।
ਸੋ ਕੀ ਪ੍ਰਾਈਸ ਆ ਭਾਜੀ ਦੋਨਾਂ ਦਾ ਦੱਸੀ ਹੁਣ?
ਹੈਲੋ, ਫੋਨ ਵੱਜਣ ਡਿਆ ਤੇਰਾ ਫੋਨ।
ਕਿੰਨਾ?
ਚੌਦਾਂ ਹਜ਼ਾਰ। ਸਾਗਰ ਫੁੱਲ ਡੀਜੇ।
ਕਿੰਨਾ?
ਚੌਦਾਂ ਹਜ਼ਾਰ ਦੋਨਾਂ ਦਾ। ਫੋਨ ਵੱਜਣ ਡਿਆ ਸਾਗਰ ਡੀਜੇ।
ਚੌਦਾਂ ਹਜ਼ਾਰ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ ਪਵਾਰ ਡਾਟ ਸਿੰਘ, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ ਪਵਾਰ ਡਾਟ ਸਿੰਘ ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।